ਬੁਟੀਕ ਦੀ ਹੈ ਸਾਡਾ ਨਾ ਬਲੌਕ ਐਂਡ ਫੋਇਲ, ਉਹ ਬੜਾ ਸਪੈਸ਼ਲ ਹੁੰਦਾ ਆ, ਜਿਹੜੇ ਸਾਡਾ 2.5 ਮੀਟਰ ਕੱਟ, ਡਬਲ ਬਾਰਡਰ ਸਾਈਡਾਂ ਤੇ ਆ ਦੇਖੋ, ਔਰ ਸੈਂਟਰ ਦੇ ਪੱਲਿਆਂ ਤੇ ਆ ਜਿਹੜਾ ਕਿ ਜਿੰਨੀ ਵਾਰ ਵੀ ਬਣਿਆ ਹੈ ਓਨੀ ਵਾਰੀ ਸੇਮ ਡੇ ਨਿਕਲ ਗਿਆ। ਉਮੀਦ ਅੱਜ ਵੀ ਇਹੀ ਹੈ ਕਿ ਅੱਜ ਵੀ ਨਿਕਲ ਜਾਊਗਾ ਸੇਮ ਡੇ। ਆ ਦੇਖੋ ਦੁਪੱਟੇ ਦੀ ਗੱਲਬਾਤ ਆ ਪੂਰੀ। ਦੁਪੱਟਾ ਦੇਖੋ ਕਿੰਨਾ ਬਿਊਟੀਫੁਲੀ ਇਹਨੂੰ ਅਸੀਂ ਉਹ ਕਰਵਾਇਆ ਹੋਇਆ ਡਿਜ਼ਾਈਨ, ਇਹਨੂੰ ਟਾਈ ਐਂਡ ਡਾਈ ਇਫੈਕਟ ਦੇ ਕੇ ਘੇਰੇ ਦੇ ਉੱਪਰ ਆ ਦੇਖੋ ਵੱਡੀ ਵੱਡੀ ਬੂਟੀ ਔਰ ਲੇਕਿਨ ਬੜੀ ਨੀਟ ਐਂਡ ਕਲੀਨ ਵਾਲਾ ਫੋਇਲ ਹੈ, ਬਹੁਤ ਸੋਹਣਾ। ਠੀਕ ਹੈ ਜੀ। ਤੇ ਆ ਜਿਹੜੀਆਂ ਨੇ ਨਾ, ਆ ਹੈਵੀ ਵਾਲੀ, ਆ ਜਿਹੜੀ ਅਲੱਗ ਚੀਜ਼ ਦਿਖ ਰਹੀ ਹੈ, ਇਹ ਹੈਗੀਆਂ ਜੇ ਬਾਵਾਂ। ਕਿੱਦਾਂ ਕਰਨੀ ਹੈ, ਆ ਚੀਜ਼ ਲੈ ਆਓ ਗਲੇ ਉੱਪਰ ਤੇ ਜਿਹੜੇ ਫਿਰ ਆ ਡਾਟਸ ਨੇ ਉਹ ਚੱਲ ਜਾਣਗੇ ਥੱਲੇ। With beautiful block, heavy block, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਚਨੌਨ ਦਾ ਜੇ ਫੈਬਰਿਕ ਆਂਦਾ, ਇੱਕੋ ਹੀ ਪੀਸ ਰਹਿ ਗਿਆ ਹੈ। ਇਹ ਰਾਮਟੈਕਸ ਤੋਂ ਵੀ ਥੋੜਾ ਹਾਈ ਵਾਲਾ ਫੈਬਰਿਕ ਆ ਔਰ ਐਕਚੁਅਲੀ ਇਹਦਾ ਜਿਹੜਾ ਕੱਪੜੇ ਦਾ ਉਹ ਆ ਨਾ ਟੱਚ, ਇਹਦਾ ਜਿਹੜਾ ਟੱਚ ਆ ਉਹ ਹੀ ਦੱਸਦਾ ਹੈ ਕਿ ਕੱਪੜਾ ਬਹੁਤ। ਅਸੀਂ ਲਾਈਵ ਹੋਣਾ ਹੈ, ਠੀਕ ਹੈ, ਰਾਤ ਨੂੰ ਲਾਈਵ ਹੋਵਾਂਗੇ ਅਸੀਂ ਉਹੀ 9:30 ਦੇ ਰਾਉਂਡ ਅਬਾਊਟ ਰਾਤ ਨੂੰ, ਕਿਉਂਕਿ ਉਹਦੇ ਨਾਲ ਨਾ ਸਾਰੇ ਕਸਟਮਰਸ ਆਰਾਮ ਨਾਲ ਰਿਲੈਕਸ ਹੋ ਕੇ ਸ਼ਾਪਿੰਗ ਕਰਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our channel Bend The Trend Wid Style Boutique from Amritsar. ਕਿੱਦਾਂ ਜੀ ਸਾਰੇ, ਮਾਣ ਰਹੇ ਹੋ ਠੰਡ? ਕਿਉਂਕਿ ਧੁੱਪਾਂ ਤੇ ਲੱਗ ਨਹੀਂ ਰਹੀਆਂ, ਫਿਰ ਇਹੀ ਪੁੱਛਾਂਗੇ ਕਿ ਮਾਣ ਰਹੇ ਹੋ ਠੰਡ? ਠੰਡ ਐਕਚੁਅਲੀ ਹੈ ਵੀ ਬਹੁਤ ਜ਼ਿਆਦਾ। ਤੇ ਘਰੋਂ ਸਾਡਾ ਘਰ ਬਹੁਤ ਲਾਗੇ ਆ ਹਲੇ ਬੁਟੀਕ ਤੋਂ, ਜਿੱਦਾਂ ਮਤਲਬ ਹਾਰਡਲੀ ਕੁਝ ਸੈਕਿੰਡਸ ਦਾ ਹੀ ਰਸਤਾ ਆ, ਮਤਲਬ ਇੱਕ ਦੋ ਘਰ ਛੱਡ ਕੇ ਨਾਲ ਹੀ ਆ। ਤੇ ਉੱਥੋਂ ਤੱਕ ਇੱਥੇ ਤੱਕ ਆਂਦੇ ਵੀ ਇਦਾਂ ਲੱਗਦਾ ਕਿ ਆਪਣੇ ਆਪ ਨੂੰ ਪੂਰਾ ਪੈਕ ਕਰਕੇ ਤੇ ਫੇਰ ਆਣਾ ਹੈ। ਹਾਂਜੀ, ਫਿਰ ਅੱਜ ਦਾ ਦਿਨ ਹੈਗਾ ਜੀ ਸੈਕਿੰਡ ਡੇ ਆਫ sale. ਗਲਾ ਥੋੜਾ ਜਿਹਾ ਖਰਾਬ ਹੈ ਅੱਜ। ਤੇ ਸੈਕਿੰਡ ਡੇ ਆਫ sale ਦੇ ਵਿੱਚ ਅਸੀਂ ਤੁਹਾਨੂੰ ਅੱਜ ਦਿਖਾਣਾ ਹੈ ਆਪਣੇ ਬੁਟੀਕ ਦੀ ਹੈ ਸਾਡਾ ਨਾ ਬਲੌਕ ਐਂਡ ਫੋਇਲ, ਉਹ ਬੜਾ ਸਪੈਸ਼ਲ ਹੁੰਦਾ ਆ, ਜਿਹੜੇ ਸਾਡੇ ਕੋਲ ਸੂਟਸ ਲੈਂਦੇ ਨੇ ਉਹਨਾਂ ਨੂੰ ਪਤਾ ਹੈ। ਅੱਛਾ, ਇੱਕ ਰਿਕੁਐਸਟ ਸੀਗੀ ਕਿ ਨਾ ਕੱਲ ਇੱਕ ਆਂਟੀ ਜੀ ਦਾ ਮੈਨੂੰ ਮੈਸੇਜ, ਆਂਟੀ ਜੀ ਸੀਗੇ ਕਿ ਹੁਣ ਪਤਾ ਨਹੀਂ ਸਾਡੇ ਵਰਗੇ ਸੀਗੇ, ਆਪਾਂ ਵੀ ਤਾਂ ਆਂਟੀਆਂ ਹੀ ਆ ਵੈਸੇ, ਤੇ ਉਹਨਾਂ ਦਾ ਮੈਸੇਜ ਸੀਗਾ ਕਿ ਕਿਉਂਕਿ ਮੈਂ ਕੱਲ ਦੀ ਵੀਡੀਓ 'ਚ ਬੋਲਿਆ ਸੀਗਾ ਨਾ ਕਿ 30% ਆਫ ਹੋਊਗਾ ਲੋਹੜੀ ਵਾਲੇ ਦਿਨ, ਤੇ ਉਹ ਆਂਟੀ ਜੀ ਮੈਨੂੰ ਕਹਿੰਦੇ ਨੇ ਕਿ ਮੈਸੇਜ ਕਰਦੇ ਨੇ ਕਿ ਐਦਾਂ ਤਾਂ ਨਹੀਂ ਹੋਊਗਾ ਕਿ ਤੁਸੀਂ ਸੂਟ ਪਹਿਲਾਂ ਮਹਿੰਗੇ ਕਰ ਦੋਗੇ ਤੇ ਫਿਰ ਤੁਸੀਂ 30% ਆਫ ਉਹਨਾਂ ਤੇ ਲਾ ਦੋਗੇ। ਤੇ ਆਂਟੀ ਜੀ ਆਹ ਹੱਥ ਜੋੜ ਕੇ ਹੈਗਾ ਜੀ ਕਿ ਪਹਿਲਾਂ ਨਾ ਸਾਡੇ ਪੁਰਾਣੀਆਂ ਵੀਡੀਓਜ਼ ਦੇਖਿਓ, ਉਹਦੇ ਵਿੱਚ ਜਿਹੜੇ ਪ੍ਰਾਈਸ ਹੋਣਗੇ ਨਾ ਬੋਲੇ ਹੋਣਗੇ, ਤੇ ਜਦੋਂ 30% ਆਫ ਹੋਊਗਾ ਤੇ ਉਹ ਪ੍ਰਾਈਸ ਥੋੜੀ ਵੱਧ ਜਾਣੇ, ਉਹਦੇ ਵੀਡੀਓ ਦੇ ਵਿੱਚ ਹੀ ਰਹਿਣੇ ਆ। ਤੇ ਪਲੱਸ ਜਿਹੜੀਆਂ ਨਵੀਆਂ ਚੀਜ਼ਾਂ ਵੀ ਆ, ਅਗਰ ਉਹ ਵੀ ਉਹਨਾਂ ਚੋਂ ਵੀ ਕੁਝ ਲੈ ਰਹੇ ਹੋ ਤੇ 30% ਆਫ ਮਤਲਬ ਜੇ 30% ਆਫ ਹੋਊਗਾ ਜੀ, ਪੱਕਾ ਹੋਊਗਾ। ਕਿਉਂਕਿ ਦੇਖੋ ਗਲਤ ਕੰਮ ਅਸੀਂ ਕਰਦੇ ਨਹੀਂ, ਔਰ ਅਸੀਂ ਗਲਤ ਕੰਮ ਕਰਾਂਗੇ ਨਾ ਤੇ ਸਾਡੇ ਤੇ ਸਵਾਲ ਨਹੀਂ, ਸਾਡੇ ਗੁਰੂ ਤੇ ਸਵਾਲ ਹੁੰਦਾ। ਸੋ ਉਹ ਕੰਮ ਅਸੀਂ ਨਹੀਂ ਕਰਦੇ ਜੀ। ਠੀਕ ਹੈ ਜੀ ਆਂਟੀ ਜੀ, ਸੋ ਸਾਡੇ ਤੇ ਟਰਸਟ ਕਰਕੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਤਾਂ ਹੀ ਤੇ ਆਪਾਂ ਬੋਲਦੇ ਹੁੰਦੇ ਆ ਹੈਪੀ ਸ਼ਾਪਿੰਗ ਵਿਦ ਅਸ ਜੀ। ਠੀਕ ਹੈ, ਚਲੋ ਸਟਾਰਟ ਕਰਦੇ ਹਾਂ, ਜ਼ਿਆਦਾ ਟਾਈਮ ਨਹੀਂ ਲੈਂਦੇ।
ਦੇਖੋ ਆ ਹੈਗਾ। ਅੱਛਾ, ਮੈਂ ਨਾ ਅੱਜ ਤੁਹਾਨੂੰ ਖੋਲ ਖੋਲ ਕੇ ਨਹੀਂ ਦਿਖਾਉਂਗੀ, ਕਿਉਂਕਿ ਨਾਰਮਲੀ ਜਿਹੜੇ ਸੂਟਸ ਮੈਂ ਤੁਹਾਨੂੰ ਦਿਖਾਉਣੇ ਆ ਨਾ, ਉਹ ਮੇਰੀਆਂ ਪੁਰਾਣੀਆਂ ਵੀਡੀਓਜ਼ ਦੇਖ ਲਿਓ, ਉਹਨਾਂ ਦੇ ਵਿੱਚ ਜਿੱਥੇ ਕਿਤੇ ਲੋੜ ਲੱਗੇਗੀ ਕਿ ਕੋਈ ਸੂਟ ਖੋਲ ਕੇ ਦਿਖਾਉਣ ਵਾਲਾ ਹੈਗਾ ਆ, ਉਹ ਮੈਂ ਤੁਹਾਨੂੰ ਖੋਲ ਕੇ ਦਿਖਾ ਦੂੰਗੀ, ਠੀਕ ਹੈ। ਹੁਣ ਆਹ ਦੇਖੋ, ਕਿਉਂਕਿ ਆਹ ਮਤਲਬ ਹੈਂਗਰ ਤੇ ਟੰਗੇ ਦੇ, ਮੈਂ ਤੁਹਾਨੂੰ ਪੂਰਾ ਡਿਟੇਲ ਸਮਝਾ ਦੂੰਗੀ ਕਿ ਕਿੱਦਾਂ ਹੈ, ਹਨਾ। ਇਹ ਟਾਈ ਐਂਡ ਡਾਈ ਹੈ ਜੀ, ਗਲਾਸ ਟਿਸ਼ੂ ਫੈਬਰਿਕ ਕਹਿੰਦੇ ਇਹਨੂੰ, ਟਾਈ ਐਂਡ ਡਾਈ ਫੈਬਰਿਕ ਆ। ਇਹ ਪੂਰਾ ਜਿਹੜਾ ਪੈਨਲ ਆ ਇਹ ਵਾਲਾ, ਇਹ ਆਣਾ ਜੇ ਗਲੇ ਤੇ, ਠੀਕ ਹੈ। ਆਹ ਜਿਹੜੀਆਂ ਸਾਈਡ ਦੇ ਉੱਤੇ ਆ ਸਾਰੀਆਂ ਦੋਨੋਂ ਪੈਨਲਸ ਜਾਣਗੀਆਂ, ਵਿੱਚ ਵਿੱਚ ਇੱਦਾਂ ਦੇ ਫਲਾਵਰ ਆ। ਆਹ ਹੋ ਗਿਆ ਤੁਹਾਡਾ ਗਲੇ ਵਾਲਾ ਫਰੰਟ, ਠੀਕ ਹੈ। ਇਹ ਹੋ ਗਿਆ ਜੇ ਬੈਕ, ਠੀਕ ਹੈ। ਘੇਰੇ ਉੱਪਰ ਆਣਾ ਹੈ ਇੱਦਾਂ, ਆਹ ਦੇਖੋ, ਠੀਕ ਹੈ, ਘੇਰੇ ਉੱਪਰ ਇੱਦਾਂ ਆਏਗਾ। Very beautiful suit. ਹਾਂ, ਦੁਪੱਟੇ ਤੁਹਾਨੂੰ ਮੈਂ ਖੋਲ ਖੋਲ ਕੇ ਦਿਖਾ ਦੂੰਗੀ, ਕਿਉਂਕਿ ਦੁਪੱਟੇ ਖੋਲੇ ਬਿਨਾ ਉਹ ਮੈਂ ਅਗਰ ਤੁਹਾਨੂੰ ਦਿਖਾਉਂਦੀ ਆ ਤੇ ਉਹ ਤੁਹਾਨੂੰ ਪਤਾ ਨਹੀਂ ਲੱਗਣਾ, ਠੀਕ ਹੈ। ਥੋੜਾ ਜਿਹਾ ਕੈਮਰਾ ਸੈੱਟ ਕਰਨ ਵਾਲਾ ਆ। ਹਾਂ, I feel ਹੁਣ ਠੀਕ ਹੈ। ਆਹ ਦੇਖੋ, ਤੇ ਉਹ ਜਿਹੜਾ ਸੂਟ ਦਿਖਾਇਆ ਸੀ, ਇਹ ਉਹਦੇ ਨਾਲ ਦਾ ਦੁਪੱਟਾ ਜੇ, ਟੈਬੀ ਦਾ ਦੁਪੱਟਾ ਸੀ, ਵੈਰੀ ਬਿਊਟੀਫੁਲ, ਉਹੀ ਖੁੱਲਾ ਡੁੱਲਾ ਪੂਰਾ, ਠੀਕ ਹੈ। ਵਾਈਨ ਕਲਰ ਦਾ ਸੂਟ ਹੈ, 2.5 ਮੀਟਰ ਕੱਟ ਹੋਊਗਾ ਦੁਪੱਟਾ ਪੂਰਾ, ਫੁੱਲ ਟੈਬੀ ਦੁਪੱਟਾ, ਬੜਾ ਕਲੀਨ ਫੋਇਲ ਹੋਇਆ ਹੋਇਆ ਹੈ, ਵੈਰੀ ਬਿਊਟੀਫੁਲ ਸੂਟ, ਠੀਕ ਹੈ ਜੀ। ਅੱਛਾ, ਇਹਦਾ ਕਾਸਟ ਤੁਹਾਨੂੰ ਪਤਾ ਸਭ ਨੂੰ ਹੈਗਾ 2500, ਠੀਕ ਹੈ, ਤੇ ਅੱਜ ਅਸੀਂ ਇੱਥੇ ਤੁਹਾਨੂੰ ਦੇ ਰਹੇ ਹਾਂ 300 ਆਫ। ਇਹ ਤੁਹਾਨੂੰ ਅੱਜ ਪੈਣਾ 2200 ਦਾ, ਠੀਕ ਹੈ, 22 ਵੀ ਛੱਡੋ, 2100 ਦਾ। ਇਹ ਵਾਲਾ ਸੂਟ ਅੱਜ ਤੁਹਾਨੂੰ ਪੈਣਾ ਜੇ 2100 ਦਾ, ਗਲਾਸ ਟਿਸ਼ੂ ਵਾਲਾ, ਠੀਕ ਹੈ। ਇਹ ਬਲੈਕ ਸੂਟ ਆ, ਠੀਕ ਹੈ ਜੀ, ਨੈਚੁਰਲ ਕਰੇਪ ਦੇ ਉੱਪਰ ਆ। ਤੇ ਇਹ ਆਣੀ ਆ, ਤੁਹਾਨੂੰ ਇਹ ਮਾੜਾ ਜਿਹਾ ਖੋਲ ਕੇ ਦਿਖਾ ਦਿੰਨੀ ਆ। ਜਿਹੜੀ ਚੀਜ਼ ਮੈਨੂੰ ਲੱਗਦਾ ਨਾ ਕਿ ਡਿਜ਼ਾਈਨਿੰਗ ਨਹੀਂ ਦਿਖ ਰਹੀ, ਉਹ ਮੈਂ ਤੁਹਾਨੂੰ ਆਪ ਹੀ ਖੋਲ ਕੇ ਦਿਖਾ ਦੇਣਾ ਆ। ਆਹ ਦੇਖੋ, ਇਹਦਾ ਵੈਸੇ ਨਾ ਫੋਟੋ ਵੀ ਹੈਗੀ ਜੇ, ਸ਼ਾਰਟਸ ਦੇ ਵਿੱਚ ਇਦਾਂ ਮੈਂ ਫੋਟੋਜ਼ ਪਾਨੀ ਹੁੰਨੀ ਆ, ਇਹ ਜ਼ਿਆਦਾ ਨਹੀਂ ਖੋਲੂੰਗੀ। ਆਹ ਦੇਖੋ, this is front ਆ, ਪੂਰਾ ਇਦਾਂ ਫਰੰਟ ਪੈਨਲ ਆਣਾ, ਇਦਾਂ ਸੈਂਟਰ 'ਚ ਆ ਜਾਣਾ, ਠੀਕ ਹੈ ਜੀ। ਥੱਲੇ ਤੱਕ ਇਦਾਂ ਹੀ ਹੈ, ਜ਼ੈਡ ਬਲੈਕ ਕਲਰ ਹੈ, ਅੱਛੇ ਵਾਲੀ ਕਰੇਪ ਆ। ਇਹ ਆਣਾ ਜੇ ਘੇਰੇ ਉੱਪਰ, ਆਹ ਦੇਖੋ, ਬਿਊਟੀਫੁਲ ਬਲੌਕ, ਸਾਫ ਸੁਥਰਾ, ਬੜਾ ਨੀਟ ਐਂਡ ਕਲੀਨ, ਗੋਲਡਨ ਔਰ ਮਹਿੰਦੀ ਦਾ ਕੰਬੀਨੇਸ਼ਨ ਹੈ, ਠੀਕ ਹੈ। ਤੇ ਆ ਜਿਹੜੀ ਚੀਜ਼ ਜੇ ਇਹ ਆਣੀ ਹੈ ਸਾਰੀ ਬਾਟਮ ਉੱਪਰ ਗੋਲਡਨ ਬਲੌਕ, ਠੀਕ ਹੈ। ਤੇ ਇਹ ਇਹਦਾ ਦੁਪੱਟਾ ਜੇ, ਚਿਨੌਨ ਦਾ ਦੁਪੱਟਾ ਹੈ, ਬਿਊਟੀਫੁਲ ਦੁਪੱਟਾ, 2.5 ਮੀਟਰ ਕੱਟ, ਡਬਲ ਬਾਰਡਰ ਸਾਈਡਾਂ ਤੇ, ਆ ਦੇਖੋ, ਔਰ ਸੈਂਟਰ ਦੇ ਪੱਲਿਆਂ ਤੇ ਆਹ ਵਾਲਾ ਵਰਕ ਆ ਜਾਏਗਾ, ਠੀਕ ਹੈ ਜੀ। ਬਿਊਟੀਫੁਲ ਸੂਟ, ਬਿਊਟੀਫੁਲ, ਠੀਕ ਹੈ। ਇਹਦਾ ਤੁਹਾਨੂੰ ਕਾਸਟ ਨਾਰਮਲ ਹੈਗਾ ਜੇ 2800, ਤੇ ਅੱਜ 300 ਲੈਸ ਕਰ ਲਓ, 2500 ਦਾ ਸੂਟ ਪੈਣਾ ਤੁਹਾਨੂੰ ਅੱਜ ਇਹ, ਠੀਕ ਹੈ ਜੀ।
ਅੱਜ ਦਾ sale ਵਾਸਤੇ ਜਿਹੜਾ, ਠੀਕ ਹੈ। ਤੇ ਵਾਈਟ ਜਿਹੜਾ ਕਿ ਜਿੰਨੀ ਵਾਰ ਵੀ ਬਣਿਆ ਹੈ, ਓਨੀ ਵਾਰੀ ਸੇਮ ਡੇ ਨਿਕਲ ਗਿਆ। ਉਮੀਦ ਅੱਜ ਵੀ ਇਹੀ ਹੈ ਕਿ ਅੱਜ ਵੀ ਨਿਕਲ ਜਾਊਗਾ ਸੇਮ ਡੇ। ਤੇ ਵੀ ਬੜਾ ਪਿਆਰਾ ਹੈ, ਜਾਰਜਟ ਹੈ ਫੈਬਰਿਕ ਨਾ। ਜਿਹੜਾ ਅਸੀਂ ਜਾਰਜਟ ਦਾ ਸੂਟ ਬਣਾਉਂਦੇ ਆ ਨਾ, ਉਹਨਾਂ ਦੇ ਨਾਲ ਨਾ ਅਸੀਂ ਕੀ ਕਰਦੇ ਆ ਕਿ ਜਿਹੜਾ ਦੁਪੱਟਾ ਵੀ ਹੈ ਨਾ, ਉਹ ਜਾਰਜਟ ਹੀ ਲਾ ਦਈਦਾ ਹੈ, ਕਿਉਂਕਿ ਇੱਕ ਤੇ ਅੱਛਾ ਲੱਗਦਾ ਹੈ, ਗ੍ਰੇਸਫੁਲ ਲੱਗਦਾ ਹੈ, ਪਲੱਸ ਫੈਬਰਿਕ ਅਗਰ ਸੇਮ ਹੋ ਜਾਏ ਤੇ ਗੱਲ ਹੀ ਹੋਰ ਹੋ ਜਾਂਦੀ ਹੈ ਸੂਟ ਦੀ। ਆਹ ਦੇਖੋ, this is very beautiful, ਠੀਕ ਹੈ। ਫੋਇਲ ਐਂਡ ਬਲੌਕ ਹੈ, ਦੋ ਕੰਮ ਹੈ ਇਹਦੇ ਚ। ਦੂਰੋਂ ਲੱਗ ਰਿਹਾ ਹੋਏਗਾ ਕਿ ਸਿਰਫ ਬਲੌਕ ਹੈ, ਇਹ ਫੋਇਲ ਹੈ, foil and block, very beautiful suit, ਠੀਕ ਹੈ ਜੀ। ਆਹ ਦੇਖੋ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਤੇ ਆ ਇਹਦੀ ਆਏਗੀ ਜੇ ਬਾਟਮ, ਆਹ ਵਾਲਾ ਇਹ ਬਾਟਮ ਤੇ ਆ ਜਾਏਗਾ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹਦਾ ਦੁਪੱਟਾ ਬਹੁਤ ਸੋਹਣਾ ਹੈ। ਆਹ ਦੇਖੋ ਜੀ, ਖੁੱਲਾ ਡੁੱਲਾ 2.5 ਮੀਟਰ ਕੱਟ, ਦੁਪੱਟੇ ਤੇ ਵੀ foil plus block, beautiful dupatta. White ਔਰ ਬਲੈਕ ਨਾ ਇਦਾਂ ਦੇ ਕਲਰ ਹੁੰਦੇ ਨੇ ਕਿ ਇਹ ਆਲ ਟਾਈਮ ਹੀ ਹੁੰਦੇ ਨੇ, ਕਿਤੇ ਵੀ ਕਦੀ ਵੀ ਪਾ ਲਓ, ਦਿਖੋਗੇ ਵੱਖ ਹੀ, ਠੀਕ ਹੈ। ਆਹ ਦੇਖੋ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਪੀਸ ਹੈ, ਬੜਾ ਹੈਵੀ ਵਾਲਾ ਬਲੌਕ ਹੈ ਇਹਦੇ ਤੇ ਨਾ। ਦੇਖੋ, ਵੈਰੀ ਨੀਟ ਐਂਡ ਕਲੀਨ, ਬਹੁਤ ਸੋਹਣਾ ਪੀਸ ਹੈ। ਇਹਦਾ ਜੀ ਪ੍ਰਾਈਸ ਹੈਗਾ 29, ਲੇਕਿਨ ਅੱਜ ਉਹੀ 300 ਲੈਸ ਕਰ ਲਓ, 2600 ਦਾ ਪੈਣਾ ਤੁਹਾਨੂੰ ਅੱਜ ਇਹ ਪੀਸ, ਠੀਕ ਹੈ ਜੀ, 2600। ਇਹ ਵੀ ਸੀਗਾ ਫੋਇਲ ਐਂਡ ਬਲੌਕ, ਠੀਕ ਹੈ। ਆਹ ਵਾਲਾ ਜਿਹੜਾ ਪੀਸ ਆ, ਇਹ ਵੀ ਜਾਰਜਟ ਜੇ, ਠੀਕ ਹੈ, ਬਹੁਤ ਸੋਹਣਾ ਪੀਸ ਹੈ। ਇਹਦਾ ਦੁਪੱਟਾ ਬੜਾ ਗ੍ਰੇਸਫੁਲ ਆ। ਇਹ ਤੇ ਤੁਸੀਂ ਨਾਰਮਲੀ ਔਰੇਂਜ ਕਲਰ ਦਾ ਜਾਂ ਨਾਰਮਲੀ ਕੋਈ ਪਲੇਨ ਸੂਟ ਵੀ ਪਾਓਗੇ ਨਾ, ਉਹਦੇ ਨਾਲ ਵੀ ਸੋਹਣਾ ਲੱਗਣਾ ਜੀ। ਬੜੀ ਅੱਛੀ ਜਾਰਜਟ, ਸੌਫਟ ਵਾਲੀ ਜਾਰਜਟ ਦਾ ਵੀ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸੋਹਣਾ ਪੀਸ ਹੈ। ਮੈਂ ਕਿਹਾ ਸੀ ਕਿ ਅੱਜ ਮੈਂ ਤੁਹਾਨੂੰ ਖੋਲ ਕੇ ਨਹੀਂ ਦਿਖਾਣੇ, ਪਰ ਮੇਰੇ ਕੋਲ ਆਪ ਹੀ ਨਹੀਂ ਰਿਹਾ ਜਾਂਦਾ। ਮੈਨੂੰ ਹੁੰਦਾ ਵੀ ਕਸਟਮਰ ਫੁੱਲੀ ਸੈਟੀਸਫਾਈਡ ਹੋ ਜੇ, ਖੋਲ ਖੋਲ ਕੇ ਡਿਜ਼ਾਈਨਿੰਗ ਜ਼ਿਆਦਾ ਪਤਾ ਲੱਗ ਜਾਂਦੀ ਆ। ਦੇਖੋ, ਵੈਰੀ ਬਿਊਟੀਫੁਲ ਸੂਟ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਗਲੇ ਉੱਪਰ ਬਣਿਆ ਔਰ ਇਦਾਂ ਹੀ ਇਹਦਾ ਦੇਖੋ ਘੇਰੇ ਤੇ ਵਰਕ ਹੈ, ਠੀਕ ਹੈ ਜੀ। ਵੈਰੀ ਬਿਊਟੀਫੁਲ ਪੀਸ, ਲਾਗੇ ਦਿਖਾ ਰਹੀ ਤੁਹਾਨੂੰ। ਜਾਰਜਟ ਗੋਲਡਨ ਫੋਇਲ, ਠੀਕ ਹੈ, ਔਰ ਘੇਰੇ ਤੇ ਵੀ ਦਿਖਾ ਦਈਏ ਲਾਗਿਓ। ਆ ਦੇਖੋ, ਘੇਰੇ ਉੱਪਰ ਇਦਾਂ ਵੱਡੇ ਵੱਡੇ ਤਿੰਨ ਮੋਟਿਫ ਆ ਜਾਣਗੇ, very neat and clean work, ਠੀਕ ਹੈ ਜੀ। ਤੇ ਇਹਦੀ ਬੈਕ ਵੀ ਬਣੀ ਹੋਈ ਹੈ, ਉਹ ਵੀ ਦਿਖਾ ਦਿੰਨੇ ਆ ਤੁਹਾਨੂੰ। ਬਹੁਤ ਸੋਹਣਾ ਪੀਸ ਹੈ ਇਹ। ਆ ਦੇਖੋ, ਇਹ ਆਣਾ ਇਦਾਂ ਬੈਕ ਤੇ ਔਰ ਬੈਕ ਦੇ ਘੇਰੇ ਉੱਪਰ ਵੀ ਇਦਾਂ ਹੀ ਹੈ, ਠੀਕ ਹੈ ਜੀ। ਬਾਹਾਂ ਵੀ ਇਹਦੀਆਂ ਬੜੀਆਂ ਹੀ ਹੁੰਦੀਆਂ। ਜਦੋਂ ਵੀ ਦੱਸੀਏ ਕਿ ਬਲੌਕ ਔਰ ਫੋਇਲ ਕੁਝ ਵੀ ਅਗਰ ਇਦਾਂ ਦਾ ਹੁੰਦਾ, ਈਵਨ ਐਮਬ੍ਰੋਇਡਰੀਜ਼ ਵੀ, ਤੇ ਬਾਹਾਂ ਆਲਵੇਜ਼ ਬਣਾਈ ਦੀਆਂ ਹੀ ਆ ਉਹਨਾਂ ਦੀਆਂ, ਠੀਕ ਹੈ ਜੀ। ਇਹਦਾ ਦੁਪੱਟਾ ਦੇਖੋ, ਦੁਪੱਟੇ ਦੀ ਗੱਲਬਾਤ ਆ ਪੂਰੀ। ਦੁਪੱਟਾ ਦੇਖੋ ਕਿੰਨਾ ਬਿਊਟੀਫੁਲੀ ਇਹਨੂੰ ਅਸੀਂ ਉਹ ਕਰਵਾਇਆ ਹੋਇਆ ਡਿਜ਼ਾਈਨ, ਇਹਨੂੰ ਟਾਈ ਐਂਡ ਡਾਈ ਇਫੈਕਟ ਦੇ ਕੇ ਠੀਕ ਹੈ। ਔਰ ਇਹ ਬੜਾ ਮਿਹਨਤ ਵਾਲਾ ਕੰਮ ਹੁੰਦਾ ਹੈ, ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਡਾਈ ਹੁੰਦੇ ਆ, ਬਹੁਤ ਮਿਹਨਤ ਵਾਲਾ ਕੰਮ ਹੁੰਦਾ। ਅਗਰ ਧੁੱਪਾਂ ਨਾ ਨਾ ਲੱਗਣ ਤੇ ਆਹ ਵਾਲਾ ਦੁਪੱਟਾ ਜਿਹੜਾ ਡਾਈ ਕਰੀਦਾ, 3-3 ਦਿਨ ਸੁੱਕਦਾ ਹੀ ਨਹੀਂ ਹੈ, ਰੰਗ ਸੁਕਾ ਕੇ ਫਿਰ ਕਰਨੇ ਪੈਂਦੇ ਆ। ਦੇਖੋ, ਵੈਰੀ ਬਿਊਟੀਫੁਲ ਸੂਟ ਐਂਡ ਇਹਦੀ ਸਾਰੀ ਗ੍ਰੇਸ ਹੀ ਮੈਨੂੰ ਲੱਗਦਾ ਦੁਪੱਟੇ ਦੀ ਹੈ। Very beautiful. Orange and black ਦਾ ਵੈਸੇ ਹੀ ਕੰਬੀਨੇਸ਼ਨ ਨਾ ਜਿਹੜਾ ਉਹ ਬੜਾ ਖਿੜਦਾ ਹੈ। ਜਿੱਦਾਂ ਹੁਣ ਫੰਕਸ਼ਨਸ ਆਉਂਦੇ ਨੇ ਨਾ, ਜਿੱਦਾਂ ਲੋਹੜੀ ਆ, ਇੰਨੀ ਜਲਦੀ ਤੇ ਖੈਰ ਹੁਣ ਮੈਨੂੰ ਨਹੀਂ ਲੱਗਦਾ ਸਟਿਚ ਹੋ ਸਕੂਗਾ। ਹਾਂ, ਅੱਜ ਦੇ ਅੱਜ ਆਰਡਰ ਕਰ ਲਓ, ਕਰ ਦਿੰਦੇ ਨੇ ਕਈ ਟੇਲਰ ਸਟਿਚ, ਤੇ ਜਲਦੀ ਜਲਦੀ ਲੈ ਕੇ ਪਾ ਵੀ ਸਕਦੇ ਹੋ ਲੋਹੜੀ ਤੇ। ਮਤਲਬ ਨਾਈਟ ਫੰਕਸ਼ਨਸ ਉੱਪਰ ਅਗਰ ਤੁਸੀਂ ਆਹ ਚੀਜ਼ ਵੇਅਰ ਕਰਦੇ ਹੋ ਨਾ, ਮਤਲਬ ਡਿਫਰੈਂਟ ਲੱਗੋਗੇ ਔਰ ਬੜੇ ਸੋਹਣੇ ਲੱਗੋਗੇ। ਫਿਰ ਕੋਈ ਪੁੱਛੇਗਾ ਕਿੱਥੋਂ ਸੂਟ ਲਿੱਤਾ, ਫਿਰ ਆਪਾਂ ਕੀ ਕਹਿਣਾ? ਫਿਰ ਆਪਾਂ ਕਹਿਣਾ Bend The Trend Wid Style Boutique from Amritsar. ਠੀਕ ਹੈ ਜੀ। ਤੇ ਇਹਦਾ ਵੀ ਪ੍ਰਾਈਸ ਹੈਗਾ ਜੇ, ਇਹ ਹੈਗਾ 2600 ਦਾ, 300 ਲੈਸ ਕਰ ਲਓ, ਅੱਜ ਇਹ ਪੈਣਾ ਤੁਹਾਨੂੰ 2300 ਦਾ। ਠੀਕ ਹੈ ਜੀ, 2300 ਓਨਲੀ ਅੱਜ ਦਾ ਵਾਲਾ। ਠੀਕ ਹੈ। ਅੱਛਾ, ਆਹ ਵਾਲਾ ਜਿਹੜਾ ਫੋਇਲ ਆ ਨਾ, ਇਹ ਕੁਛ ਹਟ ਕੇ ਆ, because ਇਹ ਹੈਗਾ ਜੇ ਗਲੇਸ ਕਾਟਨ ਆਉਂਦੀ ਹੈ ਨਾ, ਇਹ ਜਿਹੜੀ ਹੁਣ ਵਾਲੇ ਮੌਸਮ 'ਚ ਵੀ ਪੈ ਜਾਣੀ ਹੈ ਇਹ ਗਲੇਸ ਕਾਟਨ, ਔਰ ਅੱਗੇ ਗਰਮੀਆਂ 'ਚ ਵੀ ਪੈ ਜਾਂਦੀ ਹੈ। ਇਹਦਾ ਇਹ ਹੈ 12 ਮਹੀਨੇ ਪੈਣ ਵਾਲਾ ਫੈਬਰਿਕ ਹੈ। ਜਿੱਦਾਂ ਪਸ਼ਮੀਨੇ ਦਾ ਹੁੰਦਾ ਨਾ ਕਿ ਸਾਨੂੰ ਉਹਦੇ ਤੇ ਉਹ ਨਹੀਂ ਲਗਾਣੀ ਪੈਂਦੀ, ਲਾਈਨਿੰਗ ਨਹੀਂ ਲਾਣੀ ਪੈਂਦੀ, ਐਦਾਂ ਹੀ ਇਹ ਫੈਬਰਿਕ ਦਾ ਵੀ ਹੈ। ਠੀਕ ਹੈ ਕਿ ਇਹਦੇ ਉੱਪਰ ਸਾਨੂੰ ਕੋਟੀ ਸ਼ਾਟੀ ਜਾਂ ਪ੍ਰੋਪਰ ਉਹ ਪਾਣਾ ਹੀ ਪਏਗਾ। ਦਿਖਾ ਦੇ, ਬੜਾ ਹੀ ਸੋਹਣਾ ਪੀਸ ਹੈ, ਅੱਛੇ ਵਾਲੀ ਐਰੀ ਹੈਂਡ ਦੀ ਲਾਈ ਹੋਈ ਹੈ ਇਹਨੂੰ ਕਾਟਨ। ਆ ਦੇਖੋ, ਆ ਸਾਰਾ ਜਿਹੜਾ ਇਹਦਾ ਫਰੰਟ ਆ, ਆ ਛੋਟੇ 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 ਫੋਇਲਸ ਦੇ ਨਾਲ ਭਰਿਆ ਹੋਇਆ, ਬੜਾ ਨੀਟ ਐਂਡ ਕਲੀਨ, ਛੋਟੀ ਛੋਟੀ ਬੂਟੀ ਫੋਇਲ ਦੀ ਪਈ ਹੋਈ ਹੈ। ਕੁਝ ਡਿਫਰੈਂਟ ਡਿਜ਼ਾਈਨ ਹੈ ਇਹਦਾ, ਠੀਕ ਹੈ। ਔਰ ਉੱਪਰ ਪੂਰੇ ਸ਼ਰਟ ਦੇ ਉੱਪਰ ਛੋਟੀ ਬੂਟੀ ਆਏਗੀ ਔਰ ਘੇਰੇ ਦੇ ਉੱਪਰ ਆ ਦੇਖੋ ਵੱਡੀ ਵੱਡੀ ਬੂਟੀ, ਔਰ ਲੇਕਿਨ ਬੜੀ ਨੀਟ ਐਂਡ ਕਲੀਨ ਵਾਲਾ ਫੋਇਲ ਹੈ, ਬਹੁਤ ਸੋਹਣਾ। ਠੀਕ ਹੈ ਜੀ। ਤੇ ਆ ਜਿਹੜੀਆਂ ਨੇ ਨਾ, ਆ ਹੈਵੀ ਵਾਲੀ, ਆ ਜਿਹੜੀ ਅਲੱਗ ਚੀਜ਼ ਦਿਖ ਰਹੀ ਹੈ, ਇਹ ਹੈਗੀਆਂ ਜੇ ਬਾਵਾਂ। ਦੇਖਿਆ ਕਿੰਨਾ ਪਿਆਰਾ ਪੀਸ ਹੈ? ਠੀਕ ਹੈ, ਕਲਰ ਬੜਾ ਪਿਆਰਾ ਹੈ ਇਹਦਾ, ਲੈਵੈਂਡਰ ਕਲਰ ਤੋਂ ਇੱਕ ਸ਼ੇਡ ਡਾਰਕਰ ਕਹਿ ਸਕਦੇ ਹੋ, ਲਾਈਟ ਪਰਪਲ ਜਿਹਾ ਕਲਰ ਆ। ਬੜੀ ਅੱਛੀ ਵਾਲੀ ਇਹਨੂੰ ਕਾਟਨ ਲੱਗੀ ਹੋਈ ਜੇ ਔਰ ਪਿਓਰ ਮਸਲੀਨ ਦਾ ਦੁਪੱਟਾ ਹੈ, ਠੀਕ ਹੈ, ਟਿਕਣ ਵਾਲਾ, ਵੈਰੀ ਬਿਊਟੀਫੁਲ ਸੂਟ। ਆ ਦੇਖੋ, 2.5 ਮੀਟਰ ਕੱਟ ਪੂਰਾ, ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ। ਇਹਦਾ ਫੋਇਲ ਦੇਖੋ ਤੁਸੀਂ, ਫੋਇਲ ਦੇਖੋ ਇਹਦਾ ਕਿੰਨਾ ਪਿਆਰਾ ਹੈ, ਕਿੰਨਾ ਨੀਟ ਐਂਡ ਕਲੀਨ ਸੀ। ਨਾ ਜ਼ਿਆਦਾ ਹੈਵੀ ਆ, ਨਾ ਹੀ ਜ਼ਿਆਦਾ ਮਤਲਬ ਲਾਈਟ ਸੂਟ ਕਹਿ ਸਕਦੇ ਹੋ, ਮਤਲਬ ਠੀਕ ਠਾਕ, ਕੈਜੂਅਲੀ you can wear. ਤੁਸੀਂ ਆਰਾਮ ਨਾਲ ਕਿਤੇ ਵੀ ਇਹਨੂੰ ਪਾ ਕੇ ਜਾ ਸਕਦੇ ਹੋ। ਖੁੱਲਾ ਡੁੱਲਾ 2.5 ਮੀਟਰ ਦੁਪੱਟਾ, ਬਹੁਤ ਸੋਹਣਾ ਪੀਸ ਹੈ ਇਹ ਵੀ ਤੁਹਾਨੂੰ। ਇਹਦਾ ਕਾਸਟ ਹੈਗਾ ਜੇ 2600 ਤੇ ਅੱਜ ਤੁਹਾਨੂੰ ਪੈਣਾ ਹੈ ਇਹ 2300। ਸੇਮ ਬਲੈਕ ਵਾਲਾ ਵੀ 2300 ਦਾ ਪਏਗਾ, ਇਹ ਵੀ 2300 ਦਾ ਪਏਗਾ। ਠੀਕ ਹੈ। ਇੱਕ ਹੋਰ ਬਲੈਕ ਆ ਗਿਆ ਜੇ, ਇਹ ਜਾਰਜਟ ਹੈ। ਠੀਕ ਹੈ ਜੀ, ਇਹ ਕੱਲਾ ਬਲੌਕ ਹੈ।
ਤੁਹਾਨੂੰ ਇਹ ਖੋਲ ਕੇ ਦਿਖਾ ਦਈਏ। ਇਹ ਜਿਹੜੀ ਜਾਰਜਟ ਹੈ ਨਾ, ਇਹ ਹੈਗੀ ਸੈਲਫ ਦੇ ਵਿੱਚ ਜਾਰਜਟ ਆਂਦੀ ਹੈ, ਲਾਈਨਿੰਗ ਲਾਈਨਿੰਗ ਦੇ ਵਿੱਚ। ਇਹ ਉਹ ਵਾਲੀ ਜਾਰਜਟ ਜੇ, ਠੀਕ ਹੈ ਜੀ। ਤੇ ਇਹਦਾ ਡਿਜ਼ਾਈਨ ਵੀ ਜਿਹੜਾ ਬੜਾ ਹੀ ਸੋਹਣਾ ਆ, ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਆਹ ਦੇਖੋ, ਇਹ ਆਣਾ ਹੈ ਇਦਾਂ। ਚਾਹੇ ਤੇ ਤੁਸੀਂ ਇਹਨੂੰ ਇਦਾਂ ਯੂਜ਼ ਕਰੋ। ਆਹ ਦੇਖੋ, ਉੱਪਰੋਂ ਪੂਰਾ ਡਾਟ ਡਾਟ, ਗਲੇ ਤੇ ਕੁਝ ਨਹੀਂ ਹੈਗਾ, ਠੀਕ ਹੈ। ਔਰ ਘੇਰੇ ਉੱਪਰ ਆਹ ਵਾਲਾ ਪੈਨਲ ਆ ਜਾਏਗਾ। ਅਦਰਵਾਈਜ਼ ਇੱਕ ਹੋਰ ਤਰੀਕੇ ਨਾਲ ਕਰ ਸਕਦੇ ਹੋ। ਇਹਨੂੰ ਕਰ ਲਈਏ ਅਸੀਂ ਉਲਟਾ। ਇਹ ਇਦਾਂ ਬਣਾਇਆ ਕਿ ਦੋਨੋਂ ਤਰੀਕੇ ਨਾਲ ਯੂਜ਼ ਹੋ ਜਾਊਗਾ। ਆਹ ਚੀਜ਼ ਲੈ ਆਓ ਜੀ ਗਲੇ ਉੱਪਰ, ਡਿਜ਼ਾਈਨਿੰਗ ਦੀ ਗੱਲ ਆ ਕਿੱਦਾਂ ਕਰਨੀ ਹੈ। ਆਹ ਚੀਜ਼ ਲੈ ਆਓ ਗਲੇ ਉੱਪਰ ਤੇ ਜਿਹੜੇ ਫਿਰ ਆ ਡਾਟਸ ਨੇ ਉਹ ਚੱਲ ਜਾਣਗੇ ਥੱਲੇ, ਠੀਕ ਹੈ। ਔਰ ਆਹ ਬਣਨੀ ਜੇ ਇਹਦੀ ਬਾਟਮ, ਵੈਰੀ ਬਿਊਟੀਫੁਲ। ਇਹ ਤੇ ਸਿਰਫ ਬਲੌਕ ਹੀ ਹੈਗਾ ਆ, ਠੀਕ ਹੈ, ਇਹਦੇ ਉੱਪਰ ਫੋਇਲ ਨਹੀਂ ਹੈਗਾ, ਠੀਕ ਹੈ। ਤੇ ਇਹ ਸੂਟ ਵੀ ਹੈਗਾ ਜੇ 26 ਦਾ, ਅੱਜ ਤੁਹਾਨੂੰ ਪੈਣਾ 2300 ਦਾ, ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਪੀਸ ਹੈ, ਅੱਜ ਪੈਣਾ ਤੁਹਾਨੂੰ 2600 ਦਾ। ਹੁਣ ਤੁਹਾਨੂੰ ਜਿਹੜੇ ਬਲੌਕ ਆ ਨਾ, ਉਹ ਮੈਂ ਖੋਲ ਕੇ ਨਹੀਂ ਦਿਖਾ ਰਹੀ। ਆਹ ਵਾਲਾ ਪੀਸ ਮੇਰਾ ਰੈਂਡਮਲੀ ਬਹੁਤ ਵਾਰੀ ਤਿਆਰ ਹੋਇਆ ਔਰ ਜਿੰਨੀ ਵਾਰੀ ਤਿਆਰ ਹੁੰਦਾ ਹੈ, ਕੰਬੀਨੇਸ਼ਨ ਹੀ ਬੜਾ ਅੱਛਾ ਆ, ਬੜੀ ਜਲਦੀ ਨਿਕਲ ਜਾਂਦਾ ਆ, ਠੀਕ ਹੈ। ਥੋੜੀ ਜਿਹੀ ਵੇਰੀਏਸ਼ਨ ਹੋ ਗਈ ਬਸ ਆਹ ਸੂਟ ਤੇ। ਇਹਦੇ ਨਾਲ ਆਹ ਵਾਲਾ ਪੈਨਲ ਪੂਰੇ ਫਰੰਟ ਤੇ ਆਣਾ ਹੈ, ਆਹ ਵਾਲੀ ਚੀਜ਼, ਔਰ ਆਹ ਜਿਹੜੀ ਚੀਜ਼ ਹੈ ਇਹ ਘੇਰੇ ਤੇ ਆਏਗੀ ਥੱਲੇ, ਠੀਕ ਹੈ ਜੀ। ਬੜਾ ਪਿਆਰਾ ਇਹ ਨਾ ਗ੍ਰੇ ਕਲਰ ਦਾ ਸਿਲਕ ਆ, ਠੀਕ ਹੈ। ਔਰ ਇਹਦੀ ਜਿਹੜੀ ਬਾਟਮ ਆ ਉਹ ਆਹ ਵਾਲੀ ਹੈ, ਬਾਟਮ ਦੱਸਦੀ ਹੈ ਤੁਹਾਨੂੰ, ਆਹ ਵਾਲੀ ਬਾਟਮ ਆ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ। ਤੇ ਐਜ਼ ਯੂਜੂਅਲ ਤੁਹਾਨੂੰ ਦੱਸ ਦਿੰਨੇ ਇਹਨਾਂ ਦੇ ਪ੍ਰਾਈਸ। ਇਹ 2850 ਆਂਟੀ, ਤੁਸੀਂ ਜਿਹੜੇ ਕਹਿੰਦੇ ਸੀਗੇ, ਪਲੀਜ਼ ਇੱਕ ਵਾਰੀ ਦੇਖ ਲਓ, 2850, 2850, ਠੀਕ ਹੈ। ਤੇ ਇਹਨੂੰ 300 ਰੁਪਏ ਇਹਦਾ ਲੈਸ ਕਰ ਲਿਓ ਤੇ ਉਹ ਤੁਹਾਨੂੰ ਇਹਦੀ ਫਾਈਨਲ ਕਾਸਟ ਪਏਗੀ, ਠੀਕ ਹੈ ਜੀ। 2600, 2550 ਦੇ ਲਾਗੇ ਚਾਗੇ, ਠੀਕ ਹੈ ਜੀ। ਆ ਦੇਖੋ, very beautiful suit, maroon colour ਦੇ ਬਾਰਡਰ ਦੇ ਨਾਲ, ਠੀਕ ਹੈ ਜੀ। ਆ ਦੇਖੋ, ਪਿਓਰ ਟੈਬੀ ਦਾ ਦੁਪੱਟਾ ਹੈ ਤੇ ਤੁਹਾਨੂੰ ਅੱਜ ਕਿੰਨੇ ਦਾ ਪੈ ਜਾਣਾ ਸੂਟ ਇਹ? 2550 ਦਾ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ। ਹੁਣ ਅਗਲੇ ਸੱਚੀ ਨਹੀਂ ਮੈਂ ਖੋਲ ਕੇ ਦਿਖਾਉਂਗੀ, ਐਦਾਂ ਹੀ ਜਿਨ੍ਹਾਂ ਨੇ ਲੈਣੇ ਡੀਐਮ ਕਰ ਦਿਓ, ਇਹਨਾਂ ਦੀਆਂ ਫੁੱਲ ਫੋਟੋ ਸਾਡੇ ਕੋਲ ਹੈਗੀਆਂ, ਆਪਾਂ ਤੁਹਾਨੂੰ ਦਿਖਾ ਦਾਂਗੇ। ਆ ਦੇਖੋ, ਇਹ ਆਏਗਾ ਜੀ ਘੇਰੇ ਉੱਪਰ ਆਹ ਵਾਲਾ ਪੈਨਲ। ਆ ਇਦਾਂ ਸੈਲਫ ਵਾਲੀ ਹੈ, ਧਿਆਨ ਨਾਲ ਦੇਖਿਓ, ਸੈਲਫ ਵਾਲਾ ਕੱਪੜਾ ਹੈ, ਸੈਲਫ ਸਿਲਕ ਆ, ਉਪਾੜਾ ਸਿਲਕ, ਠੀਕ ਹੈ। ਔਰ ਚਨੌਨ ਦਾ ਦੁਪੱਟਾ ਇਹਦੇ ਨਾਲ, ਵੈਰੀ ਬਿਊਟੀਫੁਲ ਕਲਰ, ਠੀਕ ਹੈ ਜੀ। ਇਹਦਾ ਵੀ ਪ੍ਰਾਈਸ ਹੈਗਾ ਜੇ 2800 ਤੇ ਅੱਜ ਤੁਹਾਨੂੰ ਪੈਣਾ ਹੈ 2500 ਦਾ, ਠੀਕ ਹੈ ਜੀ। 2800 ਦਾ ਸੂਟ ਹੈ, ਅੱਜ ਪਏਗਾ 2500 ਦਾ। Same lavender colour suit with beautiful block, heavy block, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਚਨੌਨ ਦਾ ਜੇ, ਇਹ ਵੀ ਹੈਗਾ ਜੇ 2700 ਦਾ, ਅੱਜ ਪਏਗਾ ਤੁਹਾਨੂੰ 300 ਲੈਸ ਕਰ ਲਓ, 2400 ਦਾ।
ਸੇਮ ਬਲੂ ਵਨ, ਬਹੁਤ ਸੋਹਣਾ ਪੀਸ ਹੈ ਵੀ ਜੀ। ਦੇਖੋ, ਵੈਰੀ ਬਿਊਟੀਫੁਲ ਸੂਟ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆ, ਉਹ ਹੈਗਾ ਜੀ ਟੈਬੀ ਦਾ, with beautiful borders, with beautiful colour combination। ਇਹ ਹੈਗਾ ਜੀ 2900 ਦਾ, ਅੱਜ ਤੁਹਾਨੂੰ ਪਏਗਾ 2600 ਦਾ, ਠੀਕ ਹੈ ਜੀ। ਕੱਲ ਦੀ ਲੈਸ ਸੀਗੀ 200, ਅੱਜ ਤੁਹਾਨੂੰ ਲੈਸ ਦੇ ਰਹੇ ਹਾਂ ਅਸੀਂ 300। ਇੱਕ ਤੁਹਾਨੂੰ ਆ ਦਿਖਾ ਦਿੰਨੇ ਆ, ਆਏ ਆ ਜਿਹੜੇ ਰਹਿ ਗਏ ਨੇ ਰਾਮਟੈਕਸ ਦੇ ਮੈਚਿੰਗ, ਠੀਕ ਹੈ ਜੀ। ਇੱਕ ਆ ਦੇਖੋ ਰਾਮਟੈਕਸ ਮੈਚਿੰਗ, ਠੀਕ ਹੈ। ਇਹ 13-1300 ਦੇ, 14-1400 ਦੇ ਸੂਟ ਕੱਢਦੇ ਸੀਗੇ ਅਸੀਂ, ਅੱਜ ਤੁਹਾਨੂੰ ਇਹ sale ਦੇ ਵਿੱਚ ਅਸੀਂ 1250। ਰਾਮਟੈਕਸ ਤੁਹਾਨੂੰ ਪਤਾ ਇਸ ਤੋਂ ਥੱਲੇ ਨਹੀਂ ਜਾਣ ਵਾਲਾ, ਇਸ ਤੋਂ ਥੱਲੇ ਨਹੀਂ ਕਰ ਸਕਦੇ ਕਿਉਂਕਿ ਇਹਨਾਂ 'ਚ ਨਾ ਮਾਰਜਨ ਨਹੀਂ ਜ਼ਿਆਦਾ ਹੁੰਦਾ, ਕੁਆਲਿਟੀ ਬੋਲਦੀ ਹੈ ਇਸ ਕੱਪੜੇ ਦੀ। ਆ ਦੇਖੋ, ਆਹ ਵਾਲਾ ਕਲਰ ਕੰਬੀਨੇਸ਼ਨ, ਇਹ ਵੀ ਤੁਹਾਨੂੰ ਪਏਗਾ 1300, 1250 ਦਾ, ਠੀਕ ਹੈ ਜੀ। ਇਹ ਹੈਗਾ ਜੇ ਲਿਵਲੀਨ ਫੈਬਰਿਕ ਆਉਂਦਾ, ਇੱਕੋ ਹੀ ਪੀਸ ਰਹਿ ਗਿਆ ਹੈ। ਇਹ ਰਾਮਟੈਕਸ ਤੋਂ ਵੀ ਥੋੜਾ ਹਾਈ ਵਾਲਾ ਫੈਬਰਿਕ ਆ ਔਰ ਐਕਚੁਅਲੀ ਇਹਦਾ ਜਿਹੜਾ ਕੱਪੜੇ ਦਾ ਉਹ ਹੈ ਨਾ ਟੱਚ, ਇਹਦਾ ਜਿਹੜਾ ਟੱਚ ਆ ਉਹ ਹੀ ਦੱਸਦਾ ਹੈ ਕਿ ਕੱਪੜਾ ਬਹੁਤ ਵਧੀਆ ਹੈ, ਪਿਓਰ ਪਸ਼ਮੀਨਾ, ਠੀਕ ਹੈ ਜੀ। ਚਾਹੇ ਤੇ ਕਿਸੇ ਨੇ ਇਹਦੇ ਉੱਪਰ ਨਾ ਦੇਖੋ ਤੁਸੀਂ ਇਦਾਂ ਜਿਹੜੇ ਪੁਰਾਣੇ ਸੂਟ ਨਿਕਲੇ ਨੇ, ਉਦਾਂ ਇਹਨਾਂ ਤੇ ਵਰਕ ਵੂਕ ਕਰਵਾ ਕੇ ਕਿਸੇ ਨੇ ਤੇ ਫੇਰ ਲਿੱਤੇ, ਤੇ ਪਲੇਨ ਵੀ ਜਿੰਨੇ ਲੈਣੇ ਲੈ ਸਕਦੇ ਹੋ। ਆਹ ਦੇਖੋ, ਆਹ ਵਾਲਾ ਜਿਹੜਾ ਰੈੱਡ ਕਲਰ ਦਿਖ ਰਿਹਾ ਨਾ, ਇਹਦੇ ਨਾਲ ਦਾ ਆਪਾਂ ਇਹਦੇ ਉੱਪਰ ਅਗਰ ਡਬਲ ਕੱਟ ਵਰਕ ਕਰਵਾ ਲਈਏ, ਠੀਕ ਹੈ, ਨਾਲ ਟਾਈ ਐਂਡ ਡਾਈ ਦੁਪੱਟਾ ਕਰ ਲਓ। ਟਾਈ ਐਂਡ ਡਾਈ ਨਹੀਂ ਕਰਨਾ ਤੇ ਰੈੱਡ ਕਲਰ ਵਾਲਾ, ਜਿਹੜੇ ਕਲਰ ਦਾ ਅਸੀਂ ਇੱਥੇ ਕੱਟ ਵਰਕ ਕਰਵਾਉਣਾ ਉਸੇ ਕਲਰ ਦਾ ਹੋ ਸਕਦਾ ਹੈ, ਠੀਕ ਹੈ। ਅਦਰਵਾਈਜ਼ ਕਿਸੇ ਨੇ ਇਦਾਂ ਹੀ ਪੀਸ ਲੈਣਾ ਹੈ ਤੇ ਉਦਾਂ ਹੀ ਮਿਲੇਗਾ। ਇਹ 22-2200 ਦੇ ਪੀਸ ਸੀਗੇ, ਠੀਕ ਹੈ। ਇਹ ਹੁਣ ਤੁਹਾਨੂੰ ਪੈਣਾ ਜੇ 1900 ਦਾ sale ਵਿੱਚ, ਸਿੰਗਲ ਪੀਸ ਲਿਵਲੀਨ ਫੈਬਰਿਕ 1900 ਦਾ, ਪਿਓਰ ਪਸ਼ਮੀਨਾ ਦਾ ਫੈਬਰਿਕ ਹੈ, ਠੀਕ ਹੈ ਜੀ। ਤੇ ਉਹ ਵਾਲੇ ਪੀਸਿਸ ਜਿਹੜੇ ਦਿਖ ਰਹੇ ਨੇ, ਉਹ ਕੋਰਡ ਸੈਟ ਸੂਟ ਵਾਲੇ, ਉਹ ਸਭ ਨਿਕਲ ਗਏ ਹੋਏ ਨੇ। ਕੁਝ ਕੋਟਰਾਈਜ਼ ਹੈ, ਕੁਝ ਸਾਡੇ ਕੋਲ ਇਦਾਂ ਹੀ ਮੈਚਿੰਗ ਸ਼ਰਟਸ ਨੇ, ਉਹ ਸਾਰੀਆਂ ਨਿਕਲ ਚੁੱਕੀਆਂ ਨੇ। ਸੋ ਹੁਣ ਆ ਜਿਹੜੀ ਕੱਲ ਦਾ ਦਿਨ ਦੀ sale ਹੈ, ਉਹ ਵੀ ਸਾਡੀ ਵੀਡੀਓ ਨੂੰ ਪਲੀਜ਼, ਸੌਰੀ, ਠੰਡ ਹੈ ਨਾ, ਇਦਾਂ ਹੀ ਹੁੰਦਾ ਫਿਰ। ਜਿਹੜੀ ਸਾਡੀ ਪੁਰਾਣਾ ਪਹਿਲਾਂ ਹੀ ਵਾਲੀ sale ਵਾਲਾ ਦਿਨ ਹੈ, ਉਹਦੇ ਵਿੱਚ ਵੀ ਸਾਰੇ ਵੀਡੀਓਜ਼ ਪਲੀਜ਼ ਚੈੱਕ ਕਰ ਲਿਓ ਕਿ ਜਿਹੜੇ ਪੀਸਿਸ ਅਵੇਲੇਬਲ ਹੈਗੇ ਨੇ, ਸਾਡੇ ਕੋਲ ਪੁੱਛ ਕੇ ਜੋ ਲੈਸ ਉਹਦੇ ਚ ਬੋਲੀ ਸੀ ਉਹ ਦਿੱਤੀ ਜਾਏਗੀ। ਤੇ ਜਿਹੜੀ ਅੱਜ ਵਾਲੀ ਵੀਡੀਓ ਦੇ ਵਿੱਚ ਹੁਣ 300 300 ਲੈਸ ਕਰਕੇ ਦਿਖਾਏ ਨੇ ਸੂਟ, ਉਹ ਵੀ ਤੁਹਾਨੂੰ ਦਿੱਤੇ ਜਾਣਗੇ ਜੀ। ਸੋ ਇਹਨਾਂ ਦੋਨਾਂ ਦਿਨਾਂ ਦੀ ਜਿਹੜੀ sale ਦੇ ਵਿੱਚ ਜੋ ਵੀ ਪੀਸਿਸ ਦਿਖਾਏ ਨੇ ਤੁਹਾਨੂੰ, ਉਹਨਾਂ ਦੇ ਨਾਲ ਨਾਲ ਤੁਹਾਨੂੰ ਹਰ ਆਈਟਮ ਦੇ ਵਿੱਚ ਅਸੀਂ ਕੋਸ਼ਿਸ਼ ਕਰਨੀ ਹੈ ਕਿ ਤੁਹਾਨੂੰ ਨਾਲ ਨਾਲ ਤੁਹਾਡੇ ਘਰੇ ਕੁਝ ਸਰਪ੍ਰਾਈਜ਼ ਵੀ ਨਾਲ ਹੀ ਭੇਜਿਆ ਜਾਏ, ਠੀਕ ਹੈ ਜੀ, ਲੋਹੜੀ offer। ਤੇ ਕੱਲ ਵਾਲਾ ਤੇ ਤੁਹਾਨੂੰ ਪਤਾ ਹੀ ਹੈ ਅਸੀਂ ਲਾਈਵ ਹੋਣਾ ਹੈ, ਠੀਕ ਹੈ। ਰਾਤ ਨੂੰ ਲਾਈਵ ਹੋਵਾਂਗੇ ਅਸੀਂ ਉਹੀ 9:30 ਦੇ ਰਾਉਂਡ ਅਬਾਊਟ ਰਾਤ ਨੂੰ, ਕਿਉਂਕਿ ਉਹਦੇ ਨਾਲ ਨਾ ਸਾਰੇ ਕਸਟਮਰਸ ਆਰਾਮ ਨਾਲ ਰਿਲੈਕਸ ਹੋ ਕੇ ਸ਼ਾਪਿੰਗ ਕਰਨਗੇ, ਕਸਟਮਰ ਵੀ ਖੁਸ਼ ਔਰ ਆਪਾਂ ਵੀ ਖੁਸ਼। ਰਿਲੈਕਸ ਹੋ ਕੇ ਸ਼ਾਪਿੰਗ ਕਰੋਗੇ ਤੇ ਆਬਵੀਅਸਲੀ ਸਾਡੇ ਨਾਲ ਜ਼ਿਆਦਾ ਜਣੇ ਜੁੜਨਗੇ। ਰਿਲੈਕਸ ਹੋ ਕੇ ਸ਼ਾਪਿੰਗ ਕਰੋਗੇ ਤੇ ਇੱਕ ਦੀ ਬਜਾਏ ਦੋ, ਦੋ ਦੀ ਬਜਾਏ ਤਿੰਨ ਸੂਟ ਵੀ ਲੈ ਸਕੋਗੇ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਆ ਤੇ ਬਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਕਿਉਂਕਿ ਅਗਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਏਗਾ, ਸਾਡੀ ਲਾਈਵ ਵੀਡੀਓ ਨੂੰ ਤੁਸੀਂ ਕਿੱਦਾਂ ਦੇਖ ਪਾਓਗੇ? ਅਗਰ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਤੁਹਾਨੂੰ ਨੋਟੀਫਿਕੇਸ਼ਨ ਦਿਖੇਗੀ ਕਿ ਹੁਣ ਅਸੀਂ ਲਾਈਵ ਜਾ ਰਹੇ ਹਾਂ। ਲਾਈਵ ਜਾਣ ਤੋਂ 2-3 ਘੰਟੇ ਪਹਿਲਾਂ ਮੈਂ ਇੱਕ ਵਾਰੀ ਕਮਿਊਨੀਕੇਸ਼ਨ ਦੇ ਵਿੱਚ ਆਪਣਾ, ਸੌਰੀ, ਕਮਿਊਨਿਟੀ ਦੇ ਵਿੱਚ, ਆਪਣੀ YouTube channel ਦੇ ਵਿੱਚ ਇੱਕ ਵਾਰੀ ਮੈਂ ਸ਼ੇਅਰ ਕਰ ਦੂੰਗੀ ਕਿ ਅਸੀਂ ਹੁਣ ਲਾਈਵ ਹੋਣ ਜਾ ਰਹੇ ਹਾਂ, so get ready for your purchase with us. ਠੀਕ ਹੈ ਜੀ, ਸੋ ਕੱਲ ਮਿਲਦੇ ਹਾਂ ਵਿਦ ਵੈਰੀ ਗੁੱਡ ਔਰ ਯੂਨੀਕ ਕਲੈਕਸ਼ਨ। ਕੋਸ਼ਿਸ਼ ਕਰਾਂਗੇ ਕੱਲ ਦੀ ਲੈ ਕੇ ਆਵਾਂਗੇ। ਤੇ ਕੱਲ ਦੀ offer ਅਸੀਂ ਕੱਲ ਲਾਈਵ ਵੀਡੀਓ 'ਚ ਹੀ ਬੋਲਾਂਗੇ ਕਿ ਕੱਲ ਅਸੀਂ ਤੁਹਾਨੂੰ ਕੀ offer ਦੇਣੀ ਹੈ। ਜਿੱਦਾਂ ਫਰਸਟ ਡੇ ਦਿੱਤੇ ਸੀ 200 off, second day of sale ਦੇ ਵਿੱਚ 300 ਆਫ। ਨਹੀਂ ਤੇ ਇਹਨਾਂ ਸੂਟਸ ਦੇ ਵਿੱਚ ਅਸੀਂ ਕਦੀ ਵੀ ਲੈਸ ਨਹੀਂ ਕਰਦੇ, ਵੱਧ ਤੋਂ ਵੱਧ 50 100 ਕਰ ਦਈਦਾ, ਜਿੰਨਾ ਲੈਸ ਹੋਰ ਅਸੀਂ ਬੁਟੀਕ ਸੂਟਸ ਤੇ ਕਰਤਾ ਹੈ, ਨਾਰਮਲੀ ਅਸੀਂ ਇੰਨਾ ਕਰਦੇ ਨਹੀਂ ਹੈ। ਠੀਕ ਹੈ ਜੀ, ਐਂਡ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ, ਐਂਡ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਸ਼ਾਪਿੰਗ ਕਰਦੇ ਰਹੋ ਜੀ। Happy shopping with us. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।